ਹਾਂਜੀ, ਕੱਲ ਤੁਹਾਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਤੇ ਤੁਹਾਡੇ ਕੋਲੋਂ ਕੀ ਕੀ ਬਰਾਮਦ ਹੋਇਆ?
ਸੱਤ ਇੰਜੈਕਸ਼ਨ।
ਅੱਛਾ ਜੀ।
ਤੇ 120 ਗੋਲੀਆਂ।
ਹੋਰ? 120 ਗੋਲੀਆਂ?
ਹਾਂਜੀ।
ਤਾਂ ਕੀ ਸਪਲਾਈ ਕਰਦੇ ਹੋ?
ਨਹੀਂ।
ਤੇ ਆਪ ਖਾਂਦੇ ਹੋ?
ਨਹੀਂ।
ਕੀ ਕਿੱਥੇ ਦੇ ਰਹਿਣ ਵਾਲੇ ਤੁਸੀਂ?
ਰਾਵਲਪਿੰਡੀ।
ਇੱਥੇ ਦੇ ਰਹਿਣ ਵਾਲੇ ਹੋ?
ਹਾਂਜੀ।
ਚਲੋ, ਕੀ ਕਹਿਣਾ ਚਾਹੁੰਦੇ ਹੋ ਆਪਣੇ, ਮੰਨ ਲਓ ਤੁਹਾਡੀ ਕੋਈ ਦਿਲੀ ਤਮੰਨਾ ਹੋਵੇ, ਕੁਝ ਕਹਿਣਾ ਚਾਹੁੰਦੇ ਆ ਤੇ ਕਹਿ ਸਕਦੇ ਹੋ। ਚਲੋ, ਧੰਨਵਾਦ ਜੀ ਤੁਹਾਡਾ। ਹਾਂਜੀ, ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ।
ਸਰ, ਜਿਹੜੇ ਅੱਜ ਤੁਸੀਂ ਇੱਕ ਲੇਡੀਜ਼ ਫੜੀ ਆ, ਕੱਲ ਫੜੀ ਜੀ, ਤੇ ਉਹਦੇ ਕੋਲੋਂ ਕੀ ਕੀ ਸਮਾਨ ਬਰਾਮਦ ਹੋਇਆ ਜੀ?
ਕੱਲ੍ਹ ਫੜੀ ਸੀ ਜੀ। ਮਾਨਯੋਗ ਸੀਨੀਅਰ ਪੁਲਿਸ ਅਫਸਰਾਂ ਦੀ ਹਦਾਇਤਾਂ ਦੇ ਮੁਤਾਬਕ ਅਸੀਂ ਨਸ਼ੇ ਪ੍ਰਤੀ ਜਿਹੜੀ ਮੁਹਿੰਮ ਵਿੱਢੀ ਹੋਈ ਹੈ, ਉਸ ਦੇ ਸੰਬੰਧ ਵਿੱਚ ਐਸਆਈ ਜਗਦੀਸ਼ ਪ੍ਰਸਾਦ ਨੇ ਲਖਪੁਰ ਮੋੜ ਤੇ ਨਾਕਾ ਲਾਇਆ ਸੀ ਤੇ ਸਮੇਤ ਪੁਲਿਸ ਪਾਰਟੀ, ਤੇ ਇੱਕ ਜਿਹੜੀ ਲੇਡੀ ਸੀ ਉਹ ਪੁਲਿਸ ਪਾਰਟੀ ਨੂੰ ਦੇਖ ਕੇ ਜਿਹੜਾ ਖੱਬੇ ਸੱਜੇ ਖਿਸਕਣ ਲੱਗੀ ਸੀ। ਐਸਆਈ ਜਗਦੀਸ਼ ਪ੍ਰਸਾਦ ਨੇ ਜਿਹੜਾ ਸੀ ਲੇਡੀ ਕਾਂਸਟੇਬਲ ਦੀ ਮਦਦ ਨਾਲ ਲੇਡੀ ਨੂੰ ਕਾਬੂ ਕੀਤਾ। ਕਾਬੂ ਕਰਕੇ ਉਹਦਾ ਨਾਂ ਪਤਾ ਪੁੱਛਿਆ ਤੇ ਉਹਦੇ ਹੱਥ ਵਿੱਚ ਇੱਕ ਮੋਮੀ ਲਿਫਾਫਾ ਸੀ, ਉਹਨੂੰ ਚੈੱਕ ਕੀਤਾ ਸੀ। ਚੈੱਕ ਕਰਨ ਤੇ ਉਹਦੇ ਕੋਲੋਂ ਜਿਹੜਾ ਵਾ 9 ਟੀਕੇ ਤੇ 120 ਗੋਲੀਆਂ ਜਿਹੜੀਆਂ ਬਰਾਮਦ ਕੀਤੀਆਂ ਜੀ। ਉਸ ਦੇ ਖਿਲਾਫ ਜਿਹੜਾ FIR number 26 2285 ਤਹਿਤ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਜੀ। ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਸੀਗਾ ਤੇ ਜੱਜ ਸਾਹਿਬ ਨੇ ਜਿਹੜਾ 2 ਦਿਨ ਦਾ ਰਿਮਾਂਡ ਦਿੱਤਾ ਵਾ, ਜੋ ਅਗਲੀ ਤਫਤੀਸ਼ ਆਏਗੀ ਉਸ ਨੂੰ ਬੁਲਾ
ਤੇ ਹੋਰ ਇਹ ਤੋਂ ਪ੍ਰੂਫ ਹੋਣ ਦੀ ਕੋਈ ਸਮਾਨ ਆਸ ਹੈ?
ਇਹਦੇ ਅਗੇਂਸਟ ਪਹਿਲਾਂ ਵੀ 379 ਬੀ ਦਾ ਮੁਕੱਦਮਾ ਦਰਜ ਹੈ ਥਾਣੇ ਸਦਰ ਫਗਵਾੜਾ ਵਿਖੇ।
ਅੱਛਾ ਜੀ, ਤੇ ਤੁਹਾਨੂੰ ਕੀ ਲੱਗਦਾ ਇਹਦੇ ਕੋਲੋਂ ਹੋਰ ਵੀ ਸਮਾਨ ਮਿਲਣ ਦੀ ਆਸ ਹੈ?
ਬਿਲਕੁਲ ਜੀ, ਆਸ ਹੈਗੀ ਹੈ। ਬਾਕੀ ਤਾਂ ਹੀ ਅਸੀਂ ਰਿਮਾਂਡ ਲਿਆ।
ਤੇ ਕਿਹੜੇ ਪਿੰਡ ਤੋਂ? ਕਿਹੜਾ ਪਿੰਡ ਹੈ ਜੀ ਇਹਦਾ?
ਇਹਦਾ ਪਿੰਡ ਹੈਗਾ ਰਾਵਲਪਿੰਡੀ। ਰਾਵਲਪਿੰਡੀ ਰਹਿ ਰਹੀ ਹੈ, ਲੇਕਿਨ ਇਹਦਾ ਕੁਛ ਆਪਣਾ ਫਗਵਾੜੇ 'ਚ ਵੀ ਰਹਿੰਦੀ ਹੈ ਜੀ ਇਹ। ਕਦੀ ਫਗਵਾੜੇ ਚਲ ਜਾਂਦੀ ਹੈ, ਕਦੀ ਇੱਥੇ ਰਾਵਲਪਿੰਡੀ ਜਾਂਦੀ ਹੈ। ਪੇਕਿਆਂ ਦਾ ਪਿੰਡ ਰਾਵਲਪਿੰਡੀ ਹੈ, ਉੱਦਾਂ ਇੱਥੇ ਚਾਹਲ ਨਗਰ ਫਗਵਾੜੇ ਰਹਿੰਦੀ ਹੈ। ਜ਼ਿਆਦਾਤਰ ਇੱਥੇ ਰਾਵਲਪਿੰਡੀ 'ਚ ਰਹਿ ਰਹੀ ਹੈ।
ਤੇ ਇਹਦੇ ਧਾਰਾਵਾਂ ਵੀ ਤੁਸੀਂ ਦੱਸ ਦਿੱਤੀਆਂ ਕਿੰਨੀਆਂ ਲੱਗ ਗਈਆਂ।
ਜੀ।
ਤੇ ਬਾਕੀ ਇਹ 'ਤੇ ਜਿਹੜਾ ਪਰਚਾ ਹੋ ਚੁੱਕਾ ਜੀ ਇਹਦਾ?
ਬਿਲਕੁਲ ਜੀ, ਪਰਚਾ।
ਤੇ ਇਹ ਤੋਂ ਬਾਅਦ ਅਗਲੀ ਕਾਰਵਾਈ ਕੀ ਹੈ ਜੀ?
ਅਗਲੀ ਕਾਰਵਾਈ ਜਿਵੇਂ ਜਿਵੇਂ ਤਫਤੀਸ਼ ਦਾ ਇਹ ਪਾਰਟ ਹੈ ਜੀ, ਜਿਵੇਂ ਆਏਗੀ ਫਿਰ ਦੇਖੀ ਜਾਏਗੀ।
Doaba news ਨਾਲ ਗੱਲਬਾਤ ਕਰਨ ਲਈ ਤੁਹਾਡਾ ਧੰਨਵਾਦ ਜੀ। Thank you sir.